ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਦਾ ਵੀਜ਼ਾ ਆਫਿਸ ਤੋਂ ਸਾਡੇ ਨਾਲ ਸੁਨੇਹਾ ਮੈਮ ਮੌਜੂਦ ਨੇ। ਇਹ ਵੀਡੀਓ ਬੜਾ ਮਹੱਤਵਪੂਰਨ ਹੈ। canada ਦੇ ਲਈ ਹੁਣ ਤੁਸੀਂ January intake ਅਪਲਾਈ ਕਰ ਸਕਦੇ ਹੋ। January intake ਦੇ ਲਈ ਕਿਹੜੇ-ਕਿਹੜੇ ਡਾਕੂਮੈਂਟਸ ਲੱਗਣੇ ਨੇ, ਇਹ ਜਾਣਨਾ ਵੀ ਬਹੁਤ ਮਹੱਤਵਪੂਰਨ ਹੈ, ਕਿਉਂਕਿ ਬੜੀ ਤੇਜ਼ੀ ਦੇ ਨਾਲ canada ਤੋਂ ਰਿਫਿਊਜ਼ਲ ਆਉਂਦੇ ਨੇ। ਸੋ ਹੁਣ ਤੁਸੀਂ January 'ਚ ਜਦੋਂ ਫਾਈਲ ਅਪਲਾਈ ਕਰਨੀ ਹੈ, ਹੁਣੇ ਅਪਲਾਈ ਕਰਨੀ ਹੈ ਫਾਈਲ, ਤੇ ਤੁਸੀਂ ਘੱਟੋ ਘੱਟ ਸਹੀ ਡਾਕੂਮੈਂਟਸ ਲਗਾਓ ਤਾਂ ਕਿ ਤੁਹਾਡੀ ਫਾਈਲ ਰਿਫਿਊਜ਼ ਨਾ ਹੋਵੇ। ਸੋ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸੁਨੇਹਾ ਮੈਮ ਇਸ ਵੀਡੀਓ 'ਚ ਸਾਂਝੀ ਕਰਨਗੇ। ਬਹੁਤ ਸਵਾਗਤ ਹੈ ਤੁਹਾਡਾ। ਮੈਂ ਚਾਹੂੰਗਾ ਪੂਰੀ ਕਲੈਰਿਟੀ ਸਾਂਝੀ ਕਰੋ।
ਸੋ canada study ਵੀਜ਼ੇ ਦੀ ਗੱਲ ਕਰੀਏ ਤਾਂ ਹੁਣ Students January intake ਅਪਲਾਈ ਕਰਨਗੇ, ਬਟ ਉਹ ਤੋਂ ਪਹਿਲੇ ਚਾਹੇ ਅਸੀਂ ਹਾਲੇ offer letter ਅਪਲਾਈ ਕਰਨਾ ਹੈ ਜਾਂ ਕਰਤਾ ਹੈ, ਸਾਨੂੰ ਡਾਕੂਮੈਂਟ ਜ਼ਰੂਰ ਪਤਾ ਹੋਣੇ ਚਾਹੀਦੇ ਆ ਫਾਈਲ ਦੇ ਵਿੱਚ ਕਿਹੜੇ ਲੱਗਣੇ ਆ, ਤਾਂ ਕਿ ਤੁਸੀਂ ਹੁਣੀ ਤੋਂ ਪ੍ਰਪੇਅਰ ਕਰ ਲਓ। ਸੋ ਡਾਕੂਮੈਂਟਸ ਦੀ ਅਗਰ ਆਪਾਂ ਗੱਲ ਕਰੀਏ ਤਾਂ ਐਕੈਡੈਮਿਕ ਬਹੁਤ ਇੰਪੋਰਟੈਂਟ ਹੈਗੀ ਆ। ਜੋ ਵੀ ਤੁਹਾਡੀ ਪ੍ਰੀਵੀਅਸ ਐਜੂਕੇਸ਼ਨ ਹੈਗੀ ਆ, ਉਹਦਾ ਤੁਸੀਂ ਆਪਣਾ ਡਾਕੂਮੈਂਟ ਲਗਾਉਣਾ ਹੀ ਲਗਾਉਣਾ ਹੈ। ਬਟ ਅਗਰ ਤੁਹਾਡੇ ਉੱਤੋਂ ਸਪੋਜ਼ ਕਰੋ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਮਾਸਟਰਸ ਕਰਨ ਜਾ ਰਹੇ ਹੋ, ਬਟ ਤੁਹਾਡੇ 10th ਔਰ ਪਲੱਸ 2 ਦੇ ਮਾਰਕਸ ਨਹੀਂ ਅੱਛੇ, ਤਾਂ ਤੁਹਾਨੂੰ ਉਹ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਜਿਹੜਾ canada ਹੈਗਾ ਉਹ ਤੁਹਾਡੀ ਲੇਟੈਸਟ ਐਜੂਕੇਸ਼ਨ ਜਿਹੜੀ ਪ੍ਰੈਜ਼ੈਂਟ, ਮਤਲਬ ਤੁਸੀਂ ਜਿਹੜੀ ਲਾਸਟ ਕੀਤੀ ਆ, ਉਹਦੀ ਪਰਸੈਂਟੇਜ ਮੈਟਰ ਕਰਦੀ ਆ ਔਰ ਐਡਮਿਸ਼ਨ ਵੀ ਉਹਦੇ ਬੇਸ ਤੇ ਹੁੰਦੀ ਆ। Then ਉਸ ਤੋਂ ਬਾਅਦ ਆਪਾਂ ਫਾਈਨੈਂਸ਼ੀਅਲਸ, ਕਿਉਂਕਿ ਜਦੋਂ ਤੋਂ ਨਾਨ SD ਔਰ sds ਦਾ ਜਿਹੜਾ ਸਿਸਟਮ ਖਤਮ ਹੋਇਆ ਔਰ ਸਾਰੀਆਂ ਫਾਈਲ ਜਨਰਲ ਕੈਟਾਗਰੀ 'ਚ ਲੱਗ ਰਹੀਆਂ, ਤਾਂ ਡਾਕੂਮੈਂਟਸ ਦੀ ਹੁਣ requirement ਜਿਹੜੀ ਹੈਗੀ ਆ ਉਹ ਮੈਂਡੇਟਰੀ ਹੋ ਗਈ ਆ। And moreover financial. So financials ਦੇ ਵਿੱਚ ਆਪਣੀ GIC ਫੁੱਲ ਪੇ ਕਰੋ, ਆਪਣੀ ITRs parents ਦੀ ਜ਼ਰੂਰ ਦਿਖਾਓ। ਹੁਣ ਪੋਰਟਲ ITR ਦਾ ਖੁੱਲ੍ਹਾ ਹੋਇਆ ਵਾ। ਅਗਰ ਸਿਰਫ, ਕਿਉਂਕਿ ਮੈਕਸਿਮਮ ਫਾਦਰ ਦੀ ITR ਭਰੀ ਜਾਂਦੀ ਹੈ, ਮਦਰ ਦੀ ਨਹੀਂ ਭਰੀ ਹੈ, ਤਾਂ ਫਾਈਨ ਭਰ ਕੇ ਆਪਣੀਆਂ ਐਟਲੀਸਟ ਦੋ ITRs ਕਰ ਲਓ, ਬਟ ਮੈਕਸਿਮਮ ਅਗਰ ਕੋਸ਼ਿਸ਼ ਕਰਿਆ ਕਰੋ ਕਿ ਤਿੰਨ ITRs ਤਾਂ ਜ਼ਰੂਰ ਲਗਾਓ। ਔਰ ਉਹ ਤੋਂ ਇਲਾਵਾ ਤੁਹਾਡੀ ਬੈਂਕ ਸਟੇਟਮੈਂਟ ਐਟਲੀਸਟ 4 ਮੰਥ ਪੁਰਾਣੀ ਹੋਣੀ ਚਾਹੀਦੀ ਹੈ। ਸੋ ਮੋਰ ਡਿਟੇਲ ਲਈ ਚੈਨਲ ਤੇ ਬਣੇ ਰਹੋ ਔਰ SOP the end of ਬਹੁਤ ਹੀ ਇੰਪੋਰਟੈਂਟ ਆ। ਖੁਦ ਪੜ੍ਹਿਆ ਕਰੋ, application ਫਾਰਮ ਖੁਦ ਪੜ੍ਹਿਆ ਕਰੋ ਔਰ ਦੇਖਿਆ ਕਰੋ ਕਿ ਤੁਹਾਡੀ ਫਾਈਲ ਜਦੋਂ ਤੁਹਾਡੀ ਅਪਲੋਡ ਹੋ ਰਹੀ ਹੈ, ਕਿ ਤੁਹਾਡੇ ਸਾਰੇ ਡਾਕੂਮੈਂਟਸ ਤੁਹਾਡੇ ਏਜੰਟ ਨੇ ਅਪਲੋਡ ਕੀਤੇ ਆ। ਮੇਰੇ ਕੋਲ ਰੀਸੈਂਟਲੀ ਕੇਸ ਵੀ ਇੱਦਾਂ ਦਾ ਆਇਆ ਸੀਗਾ ਕਿ ਜਿਹਦੇ ਵਿੱਚ ਅੰਬੈਸੀ ਨੇ ਰਿਫਿਊਜ਼ਲਸ ਦੇ ਰੀਜ਼ਨਸ ਇੱਦਾਂ ਦੇ ਦੱਸਿਆ ਕਿ ਆਹ ਤੁਹਾਡਾ ਡਾਕੂਮੈਂਟ ਅਪਲੋਡ ਨਹੀਂ ਆ ਜਾਂ ਉਹਨਾਂ ਤੋਂ ਕੋਈ ਡਾਕੂਮੈਂਟ ਦੀ requirement ਕੀਤੀ ਆ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਵਿਸ਼ਾ ਮਾਹਰ ਮੌਜੂਦ ਸੀ ਇਸ ਵੀਡੀਓ ਦੇ ਵਿੱਚ ਔਰ ਸਕਰੀਨ ਦੇ ਉੱਪਰ ਨੰਬਰ ਹੈ। ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰੋ, ਪੂਰੀ ਜਾਣਕਾਰੀ ਹਾਸਲ ਕਰੋ। ਤੁਹਾਡੇ ਮਨ 'ਚ ਕੋਈ ਡਾਊਟ ਹੈ, ਉਹਨੂੰ ਕਲੀਅਰ ਕਰੋ। ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ, ਕਿਸੇ ਵੀ ਬ੍ਰਾਂਚ ਜਾਓ, ਨਿੱਜੀ ਤੌਰ ਤੇ ਗੱਲਬਾਤ ਕਰਕੇ ਆਪਣੇ ਸ਼ੰਕੇ ਦੂਰ ਕਰੋ ਔਰ ਹਰ ਜਾਣਕਾਰੀ ਤਸਦੀਕ ਕਰੋ, ਵੈਰੀਫਾਈ ਕਰੋ ਸਾਰੀ ਜਾਣਕਾਰੀ, ਔਰ ਜਦੋਂ ਤੁਹਾਡੀ ਤਸੱਲੀ ਹੋਵੇ ਫਿਰ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਇਹ ਬੜਾ ਲਾਜ਼ਮੀ ਹੈ ਤਾਂ ਕਿ ਤੁਸੀਂ ਗਲਤ ਡਿਸੀਜਨ ਨਾ ਕਰੋ। Thank you so much.